ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਵੀ ਇੱਕ ਸਵਾਲ ਆ, ਦੋ ਰਲਦੇ ਮਿਲਦੇ ਹੀ ਆ। ਇੱਕ ਤਾਂ ਕਿਸੇ ਨੇ ਸਵਾਲ ਕੀਤਾ ਗੁਰਮੁਖ ਨੇ ਵੀ ਜਿਹੜਾ ਨਾਮਦੇਵ ਆ ਬਈ ਉਹਦਾ ਉਹਨਾਂ ਦਾ ਇੱਕ ਸ਼ਬਦ ਆ, ਜਿਨ ਹਰ ਪਾਇਓ ਤਿਨੇ ਛਪਾਇਓ। ਬਈ ਜਿਹੜਾ ਪਰਮਾਤਮਾ ਨੂੰ ਪਾ ਲੈਂਦਾ ਤੇ ਉਹ ਛੁਪਾ ਲੈਂਦਾ, ਦੱਸਦਾ ਨਹੀਂ। ਜਿਵੇਂ ਆਮ ਪ੍ਰਚਲਿਤ ਇਹੀ ਇੱਕ ਲਾਈਨ ਪੜ੍ਹ ਕੇ ਤੇ ਉਹਦਾ ਫੈਸਲਾ ਲੈ ਲੈਂਦੇ ਨੇ, ਜਿਨ ਹਰ ਪਾਇਓ ਤਿਨੇ ਛਪਾਇਓ, ਵੀ ਜਿਹੜਾ ਪਾ ਲੈਂਦਾ ਉਹ ਛੁਪਾ ਲੈਂਦਾ। ਇੱਕ ਸਵਾਲ ਇਹਦੇ ਨਾਲ ਰਲਦਾ ਮਿਲਦਾ ਹੀ ਆ, ਸਬਰ ਅੰਦਰ ਸਾਬਰੀ ਤਨ ਇਹ ਵੇਜਾ ਲੇਨ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੀ ਦੇਨ। ਇਹਦਾ ਮਤਲਬ ਇਹ ਆ ਵੀ ਜਿਹੜਾ ਪਰਮਾਤਮਾ ਦੇ ਲਾਗੇ ਹੋ ਜਾਂਦਾ, ਕਲੋਜ਼ ਹੋ ਜਾਂਦਾ, ਉਹ ਕਿਸੇ ਨੂੰ ਉਹਦਾ ਭੇਤ ਨਹੀਂ ਦਿੰਦਾ। ਇਹ ਗੁਰਮੁਖ ਪਿਆਰਿਓ, ਇਸ ਤਰ੍ਹਾਂ ਦੇ ਸਵਾਲ ਤਾਂ ਆਉਂਦੇ ਆ ਜਦੋਂ ਆਪਾਂ ਜਾਂ ਤਾਂ ਅਭਿਆਸੀ ਕਰਦਾ, ਜਿਹੜਾ ਅਭਿਆਸ ਜੀਵ ਕਰਦਾ ਉਹ ਕਰਦਾ ਹੈ ਵੀ ਜੇ ਮੈਨੂੰ ਕੋਈ ਮਹਾਰਾਜ ਕਿਰਪਾ ਕਰੇ ਮੈਂ ਦੱਸਾਂ ਜਾਂ ਨਾ ਦੱਸਾਂ, ਤੇ ਜਾਂ ਇਹੋ ਜਿਹੇ ਸਵਾਲ ਜਿਹੜਾ ਤਰਕਸ਼ੀਲ ਕਰਦਾ ਹੁੰਦਾ। ਇਹ ਸਵਾਲ ਜਿਹੜੇ ਨੇ ਅਭਿਆਸੀ ਗੁਰਮੁਖ ਨੇ ਜਿਹੜੇ ਉਹਨਾਂ ਦੇ ਨੇ, ਅਭਿਆਸ ਕਰਦੇ ਨੇ ਉਹ। ਤੇ ਉਹ ਜਿਵੇਂ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਾਫੀ ਗੁਰਮੁਖ ਇੰਟਰਵਿਊਆਂ ਦੇ ਰਹੇ ਨੇ, ਪਰਮਾਤਮਾ ਬਾਰੇ ਗੁਰਬਾਣੀ ਚੋਂ ਦੱਸ ਰਹੇ ਨੇ, ਬੜੀ ਚੰਗੀ ਗੱਲ ਆ। ਉਹ ਵੀ ਕਾਫੀ ਭੇਦ ਖੋਲ੍ਹਦੇ ਨੇ ਤੇ ਉਹਨਾਂ ਦਾ ਕਰਕੇ ਵੀ ਹੋ ਸਕਦਾ ਸਵਾਲ ਇਹੋ ਜਿਹਾ ਮਨ ਵਿੱਚ ਆ ਜਾਵੇ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਵੀ ਆਖ ਰਹੇ ਨੇ, ਜੇ ਮੈਂ ਜਾਣਾ ਆਖਾਂ ਨਾਹੀ। ਪਰ ਵੇਖੋ ਉਹ ਆਖ ਵੀ ਰਹੇ ਨੇ, ਦੱਸ ਵੀ ਰਹੇ ਨੇ ਹਨ ਪਰਮਾਤਮਾ ਬਾਰੇ। ਫਿਰ ਉਹ ਕਹਿੰਦੇ ਨੇ, ਕਿਆ ਹੂੰ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨ ਕਥਨਾ ਜਾਈ, ਜੋ ਤਿਸ ਭਾਵੇ ਸੋਈ ਆਖਾਂ, ਤਿਲ ਤੇਰੀ ਵਡਿਆਈ। ਹੁਣ ਇਹ ਤੋਂ ਕਾਫੀ ਕੁਝ ਕਲੀਅਰ ਹੋ ਗਿਆ ਹੋਣਾ ਤੁਹਾਨੂੰ ਸ਼ਬਦ ਤੋਂ ਇਸ ਤੋਂ, ਫਿਰ ਵੀ ਆਪਾਂ ਐਕਸਪਲੇਨ ਕਰਾਂਗੇ ਚੰਗੀ ਤਰ੍ਹਾਂ। ਹੁਣ ਜਿਹੜਾ ਨਾਮਦੇਵ ਜੀ ਦਾ ਇਹ ਸ਼ਬਦ ਹੈ, ਕੋਈ ਆਖੇ ਨਿਰਵਾ ਕੋਈ ਆਖੇ ਦੂਰ, ਜਲ ਕੀ ਮਛਲੀ ਚਰੇ ਕਛੂਰ। ਕੋਈ ਬੋਲੇ ਨਿਰਵਾ ਕੋਈ ਬੋਲੇ ਦੂਰ, ਜਲ ਕੀ ਮਛਲੀ ਚੜੀ ਖਜੂਰ। ਅੱਗੇ ਉਹ ਦੱਸਦੇ ਨੇ ਵੀ ਤੁਸੀਂ ਐਂ ਗੱਲਾਂ ਕਰਦੇ ਹੋ, ਕੋਈ ਲਾਗੇ ਕਹੀ ਜਾਂਦਾ ਕਿ ਦੂਰ ਕਹੀ ਜਾਂਦਾ ਹੈ, ਵੀ ਤੁਸੀਂ ਐਂ ਗੱਲਾਂ ਕਰਦੇ ਜਿਵੇਂ ਜਲ ਦੀ ਮੱਛੀ ਜਿਹੜੀ ਖਜੂਰ ਤੇ ਚੜ੍ਹ ਜਾਂਦੀ ਹੈ।
ਤੇ ਨਾਲ ਆਪਾਂ ਨੂੰ ਪਤਾ ਹੈ ਕਿ ਮਾਲਕ ਅੰਦਰ ਹੈ, ਬਾਹਰ ਹੈ, ਹਰ ਮੈਂ ਤਨ ਹੈ, ਤਨ ਮੈਂ ਹਰ ਹੈ। ਨਾ ਨੂੰ ਕਹੋ ਕਬੀਰ ਹਾਥ ਪੈ ਨੇਰੇ, ਉਹ ਤਾਂ ਅੰਦਰ ਹੈ। ਉਹਨੂੰ ਇਹ ਉਹਦਾ ਆਪਾਂ ਮਿਣਤੀ ਗਿਣਤੀ ਤਾਂ ਕਰ ਹੀ ਨਹੀਂ ਸਕਦੇ, ਇੰਨਾ ਨੇੜੇ ਇੰਨਾ ਦੂਰ ਹੈ ਨਾ, ਕਿਉਂਕਿ ਉਹਦਾ ਪ੍ਰਕਾਸ਼ ਹੀ ਇਸ ਤਰ੍ਹਾਂ ਦਾ ਹੈ ਕਿ ਉਹ ਟੁੱਟਦਾ ਨਹੀਂ ਕਿਤੇ ਵੀ, ਅੰਦਰ ਬਾਹਰ ਇਸੇ ਤਰ੍ਹਾਂ ਹੀ ਜਾਂਦਾ। ਉਹ ਸੂਖਮ ਹੈ, ਆਪਾਂ ਸਥੂਲ ਹਾਂ। ਇਸੇ ਤਰ੍ਹਾਂ ਗੁਰਮੁਖ ਪਿਆਰੇ ਫਿਰ ਅੱਗੇ ਕਹਿੰਦੇ ਨੇ, ਕਾਹੇ ਰੇ ਬਕਵਾਦ ਲਾਇਓ, ਜਿਨ ਹਰ ਪਾਇਓ ਤਿਨੇ ਛਪਾਇਓ। ਵੀ ਇਹ ਕੀ ਬਕਵਾਸ ਕਰ ਰਹੇ ਹੋ, ਵੀ ਜਿਹੜਾ ਪਾ ਲੈਂਦਾ ਕਿਤੇ ਉਹ ਹੀ ਛਪਾ ਲੈਂਦਾ। ਕਹਿੰਦੇ ਪੰਡਿਤ ਹੋ ਕੇ ਬਾਦ ਵਖਾਨੇ, ਮੂਰਖ ਨਾਮਦੇਉ ਰਾਮੇ ਜਾਣੇ। ਕਹਿੰਦੇ ਤੁਸੀਂ ਪੰਡਿਤ ਹੋ ਕੇ ਬਾਦ ਵਿਵਾਦ ਚ ਪਏ ਹੋ, ਕਹਿੰਦਾ ਤੁਸੀਂ ਮੈਨੂੰ ਮੂਰਖ ਆਂਹਦੇ ਹੋ ਤੇ ਇਹ ਮੈਂ ਉਸ ਮਾਲਕ ਨੂੰ ਜਾਣਦਾ। ਇਸ ਕਰਕੇ ਉਹਨਾਂ ਨੇ ਕਿਹਾ ਨਹੀਂ ਵੀ ਮੈਂ ਨਹੀਂ ਜਾਣਦਾ, ਉਹਨਾਂ ਕਿਹਾ ਜਾਣਦਾ, ਉਹਨਾਂ ਛੁਪਾਇਆ ਨਹੀਂ, ਉਹਨਾਂ ਦਾ ਭੇਤ ਹੀ ਬੜਾ ਖੋਲ੍ਹਿਆ ਪਰਮਾਤਮਾ ਦਾ ਭਗਤਾਂ ਨੇ। ਫਿਰ ਅਗਲਾ ਆਉਂਦਾ ਹੈ, ਹੋਨ ਨਜੀਕ ਖੁਦਾਏ ਦੇ ਭੇਤ ਨਾ ਕਿਸੀ ਦੇਨ। ਇੱਥੇ ਫਿਰ ਮਨ 'ਚ ਸ਼ੰਕਾ ਪੈ ਜਾਂਦਾ ਹੈ ਵੀ ਮਾਲਕ ਦਾ ਭੇਤ ਨਹੀਂ ਖਰੇ ਦੇਣਾ। ਇਸ ਤਰ੍ਹਾਂ ਨਹੀਂ ਹੈ ਗੁਰਮੁਖ। ਆਪਾਂ ਤੁਹਾਨੂੰ ਦ੍ਰਿਸ਼ਟਮਾਨ ਉਦਾਹਰਣ ਦੇ ਕੇ ਇੱਕ ਸਮਝਾਉਂਦੇ ਹਾਂ, ਕੋਸ਼ਿਸ਼ ਕਰਦੇ ਹਾਂ। ਇਹ ਨਹੀਂ ਵੀ ਆਪਾਂ ਜਿਵੇਂ ਮੈਂ ਹੀ ਸਿਆਣਾ ਬਾਹਲਾ, ਤੁਸੀਂ ਵੀ ਸਾਰੇ ਸਮਝਦਾਰ ਹੋ, ਹਰ ਇੱਕ ਦੀ ਸਮਝ ਮਾਲਕ ਨੇ ਉਹਨੂੰ ਆਪਣੀ ਆਪਣੀ ਦਿੱਤੀ ਹੈ। ਹੁਣ ਆਪਾਂ ਉਦਾਹਰਨ ਲੈਂਦੇ, ਜਿਵੇਂ ਦੋ ਬੰਦੇ ਲੈ ਲੈਂਦੇ, ਤੁਸੀਂ ਜਾ ਰਹੇ ਹੋ, ਤੁਸੀਂ ਜਾਣਦੇ ਨਹੀਂ, ਉਧਰੋਂ ਆ ਰਿਹਾ ਇੱਕ ਗੁਰਮੁਖ, ਉਹਨੂੰ ਵੈਸੇ ਹੀ ਹੱਥ ਹਿਲਾ ਕੇ ਲੰਘ ਜਾਂਦੇ ਹੋ, ਤੁਸੀਂ ਵੀ ਲੰਘ ਜਾਂਦੇ ਹੋ ਤੇ ਉਹ ਵੀ ਲੰਘ ਜਾਂਦਾ। ਤੇ ਪਰ ਤੁਸੀਂ ਇੱਕ ਦੂਜੇ ਨੂੰ ਜਾਣਦੇ ਨਹੀਂ, ਵੈਸੇ ਹੀ ਤੁਸੀਂ ਹੱਥ ਹਿਲਾ ਤਾ। ਦੂਜੇ ਤੀਜੇ ਗੇੜੇ ਤੁਸੀਂ ਫਿਰ ਮਿਲ ਪੈਂਦੇ ਹੋ, ਤੁਸੀਂ ਖਲੋ ਕੇ ਹਾਲ ਚਾਲ ਪੁੱਛਣ ਲੱਗ ਜਾਂਦੇ ਇੱਕ ਦੂਜੇ ਨੂੰ, ਠੀਕ ਹੈ ਨਾ, ਕੀ ਹਾਲ ਜੀ। ਪਰ ਤੁਸੀਂ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ, ਪਰ ਨਾ ਤੁਸੀਂ ਭੇਤ ਦੀ ਗੱਲ ਆਪਣੇ ਦਿਲ ਦੀ ਦਿੱਤੀ ਉਹਨੂੰ, ਤੇ ਨਾ ਉਹਦੇ ਭੇਤ ਦੀ ਗੱਲ ਦਾ ਤੁਹਾਨੂੰ ਪਤਾ, ਉਹਦੇ ਅੰਦਰ ਦਾ ਨਹੀਂ ਪਤਾ। ਹੁਣ ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਹੋ, ਇੱਕ ਗੁਰਮੁਖ ਟੱਕਰਦਾ ਹੁੰਦਾ, ਉਹਦਾ ਇੱਦਾਂ ਦਾ ਰੰਗ ਰੂਪ ਹੈ, ਇੰਨਾ ਜਵਾਨ ਹੈ, ਇੱਦਾਂ ਦੀ ਬੋਲਣੀ ਚਾਲਣੀ ਹੈ, ਠੀਕ ਹੈ ਨਾ। ਹੌਲੀ ਹੌਲੀ ਕੀ ਹੁੰਦਾ, ਤੁਸੀਂ ਉਹਦੇ ਘਰ ਜਾਣ ਆਉਣ ਲੱਗ ਪੈਂਦੇ ਹੋ, ਅੰਨ ਪਾਣੀ ਸਾਂਝਾ ਹੋ ਜਾਂਦਾ। ਹੌਲੀ ਹੌਲੀ ਟਾਈਮ ਪੈ ਕੇ ਕੋਈ ਐਸਾ ਟਾਈਮ ਆਉਂਦਾ ਵੀ ਤੁਹਾਡਾ ਇੱਕ ਦੂਜੇ ਤੇ ਯਕੀਨ ਬਣ ਜਾਂਦਾ, ਇੰਨਾ ਯਕੀਨ ਬਣ ਜਾਂਦਾ ਕਿ ਤੁਸੀਂ ਇੱਕ ਦੂਜੇ ਦੀ ਗੱਲ ਯਕੀਨ ਹੋ ਜਾਂਦਾ ਵੀ ਨਹੀਂ ਕਰਾਂਗੇ, ਤੇ ਤੁਹਾਡਾ ਮਿੱਤਰ ਤੁਹਾਨੂੰ ਭੇਤ ਦੀ ਗੱਲ ਦੱਸ ਦਿੰਦਾ।
ਉਹਦੇ ਅੰਦਰ ਪਤਾ ਨਹੀਂ ਕੋਈ ਦੁੱਖ ਛਿਪਿਆ ਹੋਵੇ, ਉਹ ਸਾਰਿਆਂ ਨੂੰ ਨਹੀਂ ਦੱਸ ਸਕਦਾ ਇਹ ਭੇਤ, ਉਹਨੇ ਤੁਹਾਨੂੰ ਦੱਸ ਦਿੱਤਾ। ਹੋ ਸਕਦਾ ਉਹਦੇ ਘਰ 'ਚ ਕੋਈ ਪ੍ਰੋਬਲਮ ਹੋਵੇ, ਉਹਦਾ ਭੇਤ ਛੁਪਾਈ ਬੈਠਾ ਹੋਵੇ, ਉਹ ਤੁਹਾਡੇ ਤੇ ਯਕੀਨ ਕਰਕੇ ਉਹ ਤੁਹਾਨੂੰ ਦੱਸ ਦਿੰਦਾ ਹੈ। ਹੋ ਸਕਦਾ ਆਪਣੇ ਬੱਚਿਆਂ ਤੋਂ, ਪਰਿਵਾਰ ਤੋਂ ਦੁਖੀ ਹੋਵੇ, ਉਹ ਭੇਤ ਕਿਸੇ ਕੋਲ ਨਹੀਂ ਖੋਲ੍ਹਦਾ, ਲੇਕਿਨ ਉਹ ਤੁਹਾਡੇ ਤੇ ਯਕੀਨ ਕਰਕੇ ਤੁਹਾਨੂੰ ਦੱਸ ਬੈਠਾ। ਉਹ ਹੈ ਉਹਦੇ ਭੇਤ ਦੀ ਗੱਲ, ਕਿਸੇ ਨੂੰ ਬਾਹਰ ਨਹੀਂ ਪਤਾ, ਤੁਹਾਨੂੰ ਪਤਾ ਹੈ। ਹੁਣ ਤੁਸੀਂ ਬਾਹਰ ਆ ਕੇ ਉਹਦੇ ਘਰ ਬਾਹਰ ਦੀ ਤਾਂ ਦੱਸ ਦੋਗੇ ਗੱਲਬਾਤ ਵੈਸੇ ਵੀ ਪਿਆਰ ਵਾਲੇ ਬੰਦੇ ਆ, ਰੋਟੀ ਪਾਣੀ ਚੰਗਾ ਖਵਾ ਦਿੰਦੇ ਆ, ਬੋਲਚਾਲ ਚੰਗੀ ਕਰਦੇ ਆ, ਸਾਰਾ ਪਰਿਵਾਰ ਚੰਗਾ, ਪਰ ਭੇਤ ਦੀ ਗੱਲ ਨਹੀਂ ਦੱਸੋਗੇ ਆ ਕੇ ਬਾਹਰ, ਠੀਕ ਹੈ ਨਾ? ਹੋ ਸਕਦਾ ਉਹਨਾਂ ਨੇ ਕੋਈ ਕਾਰੋਬਾਰ ਕਰਨਾ ਹੋਵੇ ਇਹੋ ਜਿਹਾ, ਕੋਈ ਭੇਤ ਰੱਖਣਾ ਹੋਵੇ, ਤੁਹਾਨੂੰ ਦੱਸ ਦੇਣ, ਉਹ ਹੈ ਭੇਤ ਦੀ ਗੱਲ, ਠੀਕ ਹੈ ਨਾ? ਤੇ ਜੇ ਤਾਂ ਤੁਸੀਂ ਵਧੀਆ ਮਿੱਤਰ ਹੋ ਤਾਂ ਭੇਤ ਉਹਦਾ ਲੋਕਾਂ ਜਾਣ ਕੇ ਉਹਨਾਂ ਨੂੰ ਬਦਨਾਮ ਨਹੀਂ ਕਰੋਗੇ। ਤੇ ਜੇ ਤੁਸੀਂ ਮਿੱਤਰ ਉੱਤੋਂ ਉੱਤੋਂ ਹੀ ਬਣੇ ਹੋ, ਜਿਵੇਂ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਵੈਸੇ ਤਾਂ ਸਲਾਹਾਂ ਦੇਣ ਨੂੰ ਮਿੱਤਰ ਵੀਹ ਨੇ, ਪਰ ਉਹ ਮਿੱਤਰ ਅਜੇ ਨਹੀਂ ਲੱਭਿਆ ਜਿਹੜਾ ਜਿਹਾ ਮੈਂ ਲੱਭਦਾ, ਠੀਕ ਹੈ ਨਾ? ਜੇ ਤਾਂ ਤੁਸੀਂ ਉਹਨਾਂ ਵੀਹਾਂ ਵਾਲਿਆਂ ਤੋਂ ਤੁਸੀਂ ਉਹਦਾ ਭੇਤ ਖੋਲ੍ਹ ਕੇ ਬਦਨਾਮ ਕਰੋਗੇ, ਠੀਕ ਹੈ ਨਾ? ਹੁਣ ਇਸੇ ਤਰ੍ਹਾਂ ਆਪਾਂ ਮਾਲਕ ਨੂੰ ਮਿਲਣ ਚੱਲੇ ਹੋਏ ਹਾਂ, ਆਪਾਂ ਉਹਦਾ ਜੋ ਆਪਾਂ ਨੂੰ ਕਿਰਪਾ ਕਰਕੇ ਦਿਖਾਉਂਦਾ ਹੈ, ਦੱਸਦਾ ਹੈ, ਜਿਵੇਂ ਅੰਦਰਲੀ ਦੇਹ ਵੇਖੀ ਆਪਾਂ ਦੱਸਤੀ ਵੀ ਅੰਦਰਲੀ ਦੇਹ ਸੂਖਮ ਇਹੋ ਜਿਹੀ ਦੇਹ ਹੈ, ਆਤਮਾ ਵੇਖੀ ਦੱਸਤੀ ਭਾਈ ਵੀ ਇੱਦਾਂ ਦੀ ਆਤਮਾ ਹੈ। ਇਹ ਵੇਖ ਕੇ ਦੱਸ ਦਿੱਤਾ ਭਾਈ ਵੀ ਥਾਂ ਥਾਂ ਤੇ ਇਸ ਤਰ੍ਹਾਂ ਦੇ ਉਹਨੇ ਬਣਾਏ ਨੇ ਪੜਾਅ ਵੱਖਰੇ ਵੱਖਰੇ, ਕਿਤੇ ਸ਼ੇਖ ਰਹਿੰਦੇ ਨੇ, ਠੀਕ ਹੈ ਨਾ? ਕੋਟ ਅਠਾਸੀ ਕਰੋੜ ਉਹਨਾਂ ਕਿਹਾ ਵੀ ਸ਼ੇਖ ਉਹਦੇ ਨੇ, ਉਹ ਪੜ੍ਹਿਓ ਸ਼ਬਦ ਸਾਰਾ, ਤੇਤੀ ਕਰੋੜ ਉਹਦੀ ਧਰਤੀ ਹੈ, ਠੀਕ ਹੈ ਨਾ? ਤੇ ਇਸੇ ਤਰ੍ਹਾਂ ਹੀ ਉਹ ਗੁਰਮੁਖ ਦੱਸੀ ਜਾਂਦੇ ਨੇ, ਪਰ ਕਈ ਗੱਲਾਂ ਉਹਨੇ ਭੇਤ ਦੀਆਂ ਨੇ ਮਾਲਕ ਦੇ। ਹੋ ਸਕਦਾ ਤੁਹਾਨੂੰ ਦੱਸ ਜਾਏ ਵੀ ਮੈਂ ਕੱਲ੍ਹ ਨੂੰ ਤੁਹਾਡੇ ਗੁਆਂਢ ਵਾਲਾ ਬੰਦਾ ਲੈ ਜਾਣਾ, ਤੇ ਤੁਸੀਂ ਆਣ ਕੇ ਉਹਨਾਂ ਦੇ ਘਰ ਰੌਲਾ ਪਾ ਦਿਓ, ਤੇ ਤੁਹਾਨੂੰ ਉਹਨੇ ਦੱਸਿਆ ਵੀ ਭੇਤ ਆ, ਇਹ ਨਹੀਂ ਖੋਲ੍ਹਣਾ ਬਾਹਰ ਜਾ ਕੇ, ਠੀਕ ਹੈ ਨਾ? ਭੇਤ ਦੀ ਗੱਲ, ਕਿਉਂਕਿ ਮਾਲਕ ਨੂੰ ਤੁਹਾਨੂੰ ਦੱਸ ਦੇ ਵੀ ਮੈਂ ਕੱਲ੍ਹ ਨੂੰ ਧਰਤੀ ਪੁੱਠੀ ਕਰ ਦੇਣੀ ਹੈ ਜਾਂ ਇੱਥੇ ਪਰਲੋ ਲੈ ਆਉਣੀ ਹੈ ਮਹੀਨੇ ਤਾਈਂ, ਤੇ ਤੁਸੀਂ ਲੋਕਾਂ ਜਾਣ ਕੇ ਰੌਲਾ ਪਾ ਦਿਓ ਵੀ ਪਰਲੋ ਆਉਣ ਲੱਗੀ ਹੈ, ਠੀਕ ਹੈ? ਤੁਸੀਂ ਭੇਤ ਦੀ ਗੱਲ ਪਹਿਲੇ ਹੀ ਮਾਲਕ ਦੇ ਦੱਸਤੀ, ਜਿਹੜਾ ਉਹਨੇ ਕੰਮ ਕਰਨਾ ਸੀ ਤੁਸੀਂ ਉਹਦਾ ਰੌਲਾ ਪਾ ਦਿੱਤਾ। ਕਈ ਭੇਤ ਦੀਆਂ ਗੱਲਾਂ ਹੋ ਸਕਦੀਆਂ ਨੇ ਉਸ ਮਾਲਕ ਦੀਆਂ। ਹੋ ਸਕਦਾ ਉਹ ਕਹਿ ਦੇਵੇ ਵੀ ਮੈਂ ਸੂਰਜ ਇੰਨਾ ਲਾਗੇ ਹੋਰ ਕਰ ਦੇਣਾ ਧਰਤੀ ਦੇ, ਵੀ ਇਹ ਭੇਤ ਤੁਸੀਂ ਆਣ ਕੇ ਖੋਲ੍ਹ ਦਿਓ। ਕੋਈ ਵੀ ਭੇਤ ਹੋ ਸਕਦਾ ਮਾਲਕ ਦਾ। ਉਹ ਜਿੰਨਾ ਤੁਹਾਨੂੰ ਦੱਸਦਾ ਓਨਾ ਕਹਿ ਸਕਦੇ, ਜੇ ਹੋ ਜਾਣਾ ਆਖਾਂ ਨਹੀਂ ਕਹਿਣਾ ਕਥਨ ਨਾ ਜਾਈ, ਜੋ ਤਿਸ ਭਾਵੇ ਸੋਈ ਆਖਾਂ ਤਿਲ ਤੇਰੀ ਵਡਿਆਈ। ਬਈ ਜੋ ਤਿਲ ਮਤਲਬ ਵੀ ਉਹਦੀ ਕੀ ਵਡਿਆਈ ਕੀਤੀ ਜਾ ਸਕਦੀ ਹੈ? ਉਹ ਤਾਂ ਬਹੁਤ ਵੱਡਾ ਹੈ, ਉਹ ਤਾਂ ਮੁੱਕਦਾ ਹੀ ਨਹੀਂ, ਉਹ ਤਾਂ ਆਪ ਨਹੀਂ ਦੱਸ ਸਕਦਾ ਮੈਂ ਕਿੱਡਾ ਵੱਡਾ ਨਾ। ਜਾਣੀ ਕਿ ਇਹ ਭੇਦ ਦੀਆਂ ਗੱਲਾਂ ਨੇ ਕਿ ਉਹਨੇ ਹੋ ਸਕਦਾ ਕਿਸੇ ਨੂੰ ਕੋਈ ਬਿਮਾਰੀ ਲਾਉਣੀ ਹੋਵੇ, ਤੁਹਾਨੂੰ ਦੱਸ ਦੇਵੇ ਵੀ ਅਗਲੇ ਨੂੰ ਬਿਮਾਰੀ ਲਾਉਣੀ, ਅਗਲੇ ਨੂੰ ਤੁਸੀਂ ਪਹਿਲੇ ਮਾਰ ਦਿਓ ਆਣ ਕੇ ਵੀ ਤੈਨੂੰ ਆ ਬਿਮਾਰੀ ਲੱਗ ਜਾਣੀ ਹੈ। ਇੱਦਾਂ ਦੀ ਭੇਦ ਦੀ ਗੱਲ ਨਹੀਂ ਕਰਨੀ, ਠੀਕ ਹੈ ਨਾ। ਵੈਸੇ ਤਾਂ ਗੁਰਬਾਣੀ ਵਿੱਚ ਬਹੁਤ ਉਹਦੇ ਬਾਰੇ ਦੱਸਿਆ ਹੈ, ਓਨਾ ਹੀ ਦੱਸ ਸਕਦੇ ਆ ਜਿੰਨਾ ਉਹ ਇਜਾਜ਼ਤ ਦਿੰਦਾ ਹੈ। ਤੇ ਜਿਹੜੀ ਭੇਦ ਦੀ ਗੱਲ ਉਹ ਨਹੀਂ ਦੱਸਦੇ। ਘਰ ਕਾ ਭੇਤੀ ਲੰਕਾ ਢਾਈ, ਜਿਵੇਂ ਆਮ ਕਹਿ ਦਿੰਦੇ ਨਾ ਵੀ ਘਰ ਦਾ ਭੇਤ ਘਰ 'ਚ ਰੱਖੋ, ਜੇ ਬਾਹਰ ਕਿਸੇ ਨੂੰ ਦੱਸੋਗੇ ਤੇ ਰੌਲਾ ਪਾ ਦੇਗਾ, ਉਹ ਭੇਤ ਦੀ ਗੱਲ। ਵੈਸੇ ਨਹੀਂ ਵੀ ਆਪਾਂ ਮਾਲਕ ਬਾਰੇ ਗੱਲ ਨਹੀਂ ਕਰ ਸਕਦੇ ਹਨਾ, ਜਿੰਨਾ ਉਹ ਦੱਸਦਾ ਗੁਰਬਾਣੀ 'ਚ ਵੇਖੋ ਤਾਂ ਕਿੰਨਾ ਦੱਸਿਆ ਹੋਇਆ। ਤੇ ਨਾਲ ਇਹ ਵੀ ਕਹਿਤਾ ਕਿਉਂਕਿ ਬਾਣੀ ਚੌਥੇ ਪਦ ਦੀ ਸਾਡੇ ਸਮਝ ਨਹੀਂ ਆਉਂਦੀ, ਇਸ ਕਰਕੇ ਸੂਖਮ ਦਾ ਸਥੂਲ ਦਾ ਭੇਦ ਬੜੇ ਔਖਾ ਆਉਂਦਾ, ਠੀਕ ਹੈ ਨਾ। ਇਸ ਕਰਕੇ ਇਹ ਭੇਦ ਦੀ ਗੱਲ ਨਹੀਂ ਕਰਨੀ। ਵੈਸੇ ਉਹਦੇ ਬਾਰੇ ਆਪਾਂ ਦੱਸਾਂਗੇ ਨਾ ਤਾਂ ਲੋਕਾਂ ਨੂੰ ਪਤਾ ਕਿਵੇਂ ਲੱਗੇਗਾ ਨਾ ਵੀ ਮਾਲਕ ਹੈਗਾ ਹੈ, ਆ ਅੰਦਰ ਹੈ ਬਾਹਰ ਹੈ, ਸ਼ੀਸ਼ੇ ਵਰਗਾ ਉਹਦਾ ਪ੍ਰਕਾਸ਼ ਹੈ, ਠੀਕ ਹੈ ਨਾ। ਤੇ ਉਹ ਜਦੋਂ ਮਿਲਦਾ ਹੈ ਉਦੋਂ ਵੀ ਉਹਦਾ ਵੱਖਰਾ ਤਰੀਕਾ ਹੈ। ਤੇ ਜੇ ਕੋਈ ਉਹਦੀ ਤੁਹਾਨੂੰ ਗੱਲ ਪੁੱਛਦਾ ਹੈ ਭੇਤ ਦੀ, ਤੇ ਤੁਸੀਂ ਉਹ ਜੋ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਹੈ, ਜਾ ਕੋ ਭੀਤਰ ਮਹਿਲ ਬੁਲਾਵੇ ਪੁੱਛੋ ਬਾਤ ਨ ਰੰਤੀ, ਵੀ ਜਿਹਨੇ ਆਪਣੇ ਦਿਲ ਦੀ ਗੱਲ ਪੁੱਛਣੀ ਹੈ ਤੇ ਜਦੋਂ ਬੁਲਾਏਗਾ ਤਾਂ ਉੱਥੇ ਪੁੱਛ ਲਿਆ ਜੇ, ਠੀਕ ਹੈ ਨਾ। ਤੇ ਵੀ ਇੰਨੀ ਸੋਝੀ ਜਿਸ ਤਰ੍ਹਾਂ ਮਾਲਕ ਨੇ ਦੱਸੀ ਹੈ ਉਸ ਤਰ੍ਹਾਂ ਦਾ ਇਹ ਆਪਾਂ ਬਣਾਤਾ ਕਲਿੱਪ, ਤੇ ਕੋਈ ਗਲਤੀ ਹੋਵੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।